ਦੋਸਤੋ, ਤੁਹਾਨੂੰ ਪਤਾ ਵੀ ਸਾਉਣ ਦਾ ਮਹੀਨਾ ਚੱਲਦਾ ਤੇ ਆਪਾਂ ਚੱਲੇ ਆ ਮਾਤਾ ਨੈਣਾ ਦੇਵੀ ਦੇ, ਤੇ ਤੁਹਾਨੂੰ ਵੀਡੀਓ ਦੇ ਐਂਡ ਤੱਕ ਜਿਹੜੀ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਦੋਸਤੋ, ਮੇਰੇ ਮਗਰ ਤੁਸੀਂ ਦੇਖ ਸਕਦੇ ਹੋ ਵੀ ਰੋਪੜ ਆ ਜਿਹੜਾ ਇੱਥੋਂ 18 ਕਿਲੋਮੀਟਰ ਹੈਗਾ ਤੇ ਆਪਾਂ ਸ੍ਰੀ ਅਨੰਦਪੁਰ ਸਾਹਿਬ ਹੁੰਦੇ ਹੋਏ ਆਪਾਂ ਜਿਹੜਾ ਨੈਣਾ ਦੇਵੀ ਜਾਵਾਂਗੇ, ਤਾਂ ਤੁਹਾਨੂੰ ਵੀਡੀਓ ਦੇ ਵਿੱਚ ਜਿਹੜੀ ਸਾਰੀ ਇਨਫੋਰਮੇਸ਼ਨ ਦੇਵਾਂਗੇ। ਦੋਸਤੋ, ਬਣੇ ਰਹੋ ਮੇਰੇ ਨਾਲ ਵਲੌਗ ਦੇ ਐਂਡ ਤੱਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਆਜੋ ਆਪਾਂ ਚੱਲਦੇ ਹਾਂ ਹੁਣ ਅੱਗੇ ਨੈਣਾ ਦੇਵੀ ਨੂੰ। ਦੋਸਤੋ, ਅਸੀਂ ਚੱਲ ਪਏ ਹਾਂ ਮੋਹਾਲੀ ਤੋਂ ਨੈਣਾ ਦੇਵੀ ਨੂੰ। ਤੁਸੀਂ ਦੇਖ ਸਕਦੇ ਹੋ ਵੀ ਰਸਤੇ ਦੇ ਵਿੱਚ ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ ਹੈਗਾ ਤੇ ਮੋਹਾਲੀ ਤੋਂ ਨੈਣਾ ਦੇਵੀ ਦਾ ਰਸਤਾ ਗਾ ਵੀ 100 ਕਿਲੋਮੀਟਰ ਦੇ ਨੇੜੇ ਤੇੜੇ ਜਿਹੜਾ ਪੈ ਜਾਂਦਾ ਗਾ। 2-2.5 ਘੰਟੇ ਜਿਹੜੇ ਮੋਟਰਸਾਈਕਲ ਤੇ ਜਾਣ ਨੂੰ ਲੱਗਦੇ ਇੱਕ ਪਾਸੇ ਦੇ। ਤੁਸੀਂ ਦੇਖ ਸਕਦੇ ਹੋ ਵੀ ਸਵੇਰ ਦਾ ਅੱਜ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਮੌਸਮ ਵੀ ਬਹੁਤ ਜ਼ਿਆਦਾ ਠੰਡਾ ਗਾ। ਤੇ ਚਲੋ ਆਪਾਂ ਚੱਲਦੇ ਹਾਂ ਵੀ ਸਾਉਣ ਦੇ ਜਿਹੜੇ ਨਰਾਤੇ ਨੇ ਮਾਤਾ ਦੇ ਦਿਨਾਂ ਦੇ ਵਿੱਚ ਹਰ ਇੱਕ ਜਿਹੜਾ ਮਾਤਾ ਦਾ ਭਗਤ ਆ ਉਹ ਨੈਣਾ ਦੇਵੀ ਜਾਂਦਾ ਗਾ। ਤੇ ਤੁਹਾਨੂੰ ਅੱਜ ਇਸ ਵੀਡੀਓ ਦੇ ਜ਼ਰੀਏ ਜਿਹੜਾ ਮਾਤਾ ਨੈਣਾ ਦੇਵੀ ਮੰਦਿਰ ਦੇ ਵੀ ਜਿਹੜਾ ਦਰਸ਼ਨ ਕਰਵਾਵਾਂਗੇ ਤੇ ਤੁਹਾਨੂੰ ਅਸੀਂ ਬਣੇ ਰਹੋ ਸਾਡੇ ਨਾਲ ਵੀਡੀਓ ਦੇ ਐਂਡ ਤੱਕ ਦੋਸਤੋ। ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਅਸੀਂ ਹਿਮਾਚਲ ਦੇ ਵਿੱਚ ਜਿਹੜੀ ਐਂਟਰੀ ਕਰ ਚੁੱਕੇ ਹਾਂਗੇ। ਸ੍ਰੀ ਅਨੰਦਪੁਰ ਸਾਹਿਬ ਤੋਂ 20-21 ਕਿਲੋਮੀਟਰ ਦੀ ਦੂਰੀ ਤੇ ਮਾਤਾ ਨੈਣਾ ਦੇਵੀ ਦਾ ਮੰਦਿਰ ਆ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਵੀ ਕਿਵੇਂ ਮਾਤਾ ਦੇ ਜਿਹੜੇ ਸ਼ਰਧਾਲੂ ਨੇ ਸਾਈਕਲਾਂ ਦੇ ਉੱਪਰ ਆ ਰਹੇ ਨੇਗੇ ਜਾਂ ਕੋਈ ਪੈਦਲ ਜਾ ਰਿਹਾ ਜਾਂ ਆਪਣੇ ਆਪਣੇ ਵਹੀਕਲਾਂ ਦੇ ਉੱਪਰ ਜਿਹੜੇ ਉਹ ਜਾ ਰਹੇ ਨੇ, ਕੋਈ ਆ ਰਿਹਾ, ਕੋਈ ਜਾ ਰਿਹਾ ਹੈਗਾ। ਤੁਸੀਂ ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਥਾਂ ਥਾਂ ਜਿਹੜੇ ਲੰਗਰ ਵੀ ਲੱਗੇ ਹੋਏ ਨੇ। ਜਦੋਂ ਆਪਾਂ ਨਰਾਤਿਆਂ ਦੇ ਦਿਨਾਂ ਦੇ ਵਿੱਚ ਆਉਂਦੇ ਹਾਂ ਤਾਂ ਸਾਨੂੰ ਇਹ ਲੰਗਰ ਜਿਹੜੇ ਜ਼ਰੂਰ ਰਸਤੇ ਦੇ ਵਿੱਚ ਮਿਲਦੇ ਨੇ, ਪਰ ਜਦੋਂ ਅਸੀਂ ਆਮ ਦਿਨਾਂ ਦੇ ਵਿੱਚ ਆਉਂਦੇ ਹਾਂ ਤਾਂ ਸਾਨੂੰ ਇਹ ਲੰਗਰ ਨਹੀਂ ਮਿਲਦੇ, ਇੱਕ ਦੋ ਲੰਗਰ ਹੀ ਫਿਲਹਾਲ ਚੱਲਦੇ ਹੁੰਦੇ ਨੇ। ਦੋਸਤੋ, ਤੁਸੀਂ ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਮੌਸਮ ਵੀ ਜਿਹੜਾ ਕਿੰਨਾ ਘੈਂਟ ਬਣਿਆ ਹੋਇਆ ਹੈਗਾ, ਮੀਂਹ ਪਿਆ ਗਾ ਸੁਬਾਹ ਦਾ, ਅੱਜ ਜਿਹੜਾ ਲਗਾਤਾਰ ਮੀਂਹ ਪੈ ਰਿਹਾ। ਪੰਜਾਬ ਦੇ ਵਿੱਚ ਵੀ ਮੀਂਹ ਪਿਆ ਤੇ ਇੱਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਤਾਂ ਲਗਾਤਾਰ ਜਿਹੜਾ ਪਿਛਲੇ ਕਈ ਦਿਨਾਂ ਤੋਂ ਮੀਂਹ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸੋਹਣਾ ਜਿਹੜਾ ਮੌਸਮ ਬਣਿਆ ਹੋਇਆ ਹੈਗਾ ਤੇ ਜਿਹੜੀ ਸੰਗਤ ਆ ਉਹ ਕੋਈ ਆ ਰਿਹਾ, ਕੋਈ ਜਾ ਰਿਹਾ, ਹਰ ਇੱਕ ਕੋਈ ਜਿਹੜਾ ਇਹਨਾਂ ਨਰਾਤਿਆਂ ਦੇ ਦਿਨਾਂ ਦੇ ਵਿੱਚ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ ਜਿਹੜਾ ਜ਼ਰੂਰ ਜਾਂਦਾ ਗਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਅਸੀਂ ਕੌਲਾਂ ਵਾਲੇ ਟੋਭੇ ਤੇ ਪਹੁੰਚ ਚੁੱਕੇ ਹਾਂ। ਕਿਹਾ ਜਾਂਦਾ ਵੀ ਜੋ ਵੀ ਸ਼ਰਧਾਲੂ ਮਾਤਾ ਨੈਣਾ ਦੇਵੀ ਮੰਦਿਰ ਜਾਂਦੇ ਨੇ ਤਾਂ ਸਭ ਤੋਂ ਪਹਿਲਾਂ ਇੱਥੇ ਕੌਲਾਂ ਵਾਲੇ ਟੋਭੇ ਦੇ ਵਿੱਚ ਆ ਕੇ ਇਸ਼ਨਾਨ ਕਰਦੇ ਨੇ। ਕਿਹਾ ਜਾਂਦਾ ਵੀ ਜੋ ਵੀ ਇੱਥੇ ਇਸ਼ਨਾਨ ਕਰਕੇ ਜਾਂਦਾ ਗਾ ਤਾਂ ਉਹਦੀ ਜਿਹੜੀ ਯਾਤਰਾ ਸਫਲ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸਾਰੇ ਸ਼ਰਧਾਲੂ ਇੱਥੇ ਇਸ਼ਨਾਨ ਕਰ ਰਹੇ ਨੇ। ਇਸ ਤੋਂ ਬਾਅਦ ਉਹ ਮਾਤਾ ਨੈਣਾ ਦੇਵੀ ਦੇ ਜਿਹੜੇ ਦਰਬਾਰ 'ਚ ਜਾਣਗੇ। ਬਹੁਤ ਸਾਰੇ ਲੋਕ ਸਿੱਧੇ ਵੀ ਚਲੇ ਜਾਂਦੇ ਆ। ਬਹੁਤ ਸਾਰੇ ਲੋਕਾਂ ਦਾ ਕਹਿਣਾ ਵੀ ਇੱਥੇ ਇਸ਼ਨਾਨ ਕਰਨਾ ਜਿਹੜੀ ਯਾਤਰਾ ਉਹ ਸਫਲ ਹੁੰਦੀ ਆ।
ਦੋਸਤੋ, ਅਸੀਂ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਹੁਣ ਵਾਪਸੀ ਦੇ ਚਾਲੇ ਪਾ ਦਿੱਤੇ ਨੇ। ਅਸੀਂ 12 ਕੁ ਵਜੇ ਜਿਹੜਾ ਇੱਥੇ ਆ ਗਏ ਸੀਗੇ ਤੇ ਅਸੀਂ 3, 3:15 ਵਜੇ ਜਿਹੜਾ ਇੱਥੋਂ ਵਾਪਸ ਚੱਲੇ ਆਂਗੇ। ਅੱਜ ਸਾਉਣ ਦੇ ਨਰਾਤਿਆਂ ਦੇ ਕਰਕੇ ਵੀ ਮੰਦਿਰ ਦੇ ਵਿੱਚ ਥੋੜੀ ਭੀੜ ਜ਼ਰੂਰ ਹੈਗੀ ਸੀਗੀ। ਤੁਸੀਂ ਦੇਖ ਸਕਦੇ ਹੋ ਵੀ ਆਉਂਦੇ ਹੋਏ ਵਾਪਸੀ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਬੱਦਲ ਆ, ਜਾਂ ਤੁਸੀਂ ਇਹਨੂੰ ਧੁੰਦ ਕਹਿ ਸਕਦੇ ਹੋ, ਵੀ ਕਿਵੇਂ ਜਿਹੜਾ ਮੌਸਮ ਵੀ ਥੋੜਾ ਜਿਹਾ ਜਿਹੜਾ ਚੇਂਜ ਜ਼ਰੂਰ ਹੋਇਆਗਾ। ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ, ਸਾਨੂੰ 3, 3.5 ਕੁ ਘੰਟੇ ਜਿਹੜਾ ਕਰੀਬ ਵਾਪਸ ਜਾਣ ਦੇ ਜਿਹੜੇ ਲੱਗਣੇ ਆ। ਤੇ ਬਹੁਤ ਸੋਹਣੇ ਜਿਹੜੇ ਮਾਤਾ ਨੈਣਾ ਦੇਵੀ ਦੇ ਜਿਹੜੇ ਦਰਸ਼ਨ ਹੋਏ ਨੇ। ਅੱਜ ਸਾਉਣ ਦੇ ਨਰਾਤਿਆਂ ਕਰਕੇ ਭੀੜ ਵੀ ਜਿਹੜੀ ਕਾਫੀ ਜ਼ਿਆਦਾ ਹੈਗੀ ਸੀਗੀ। ਤੁਸੀਂ ਦੇਖ ਸਕਦੇ ਹੋ ਵੀ ਹੁਣ ਵੀ ਸੰਗਤ ਜਿਹੜੀ ਬਹੁਤ ਜ਼ਿਆਦਾ ਜਿਹੜੀ ਆ ਰਹੀ ਆ ਤੇ ਕੁਝ ਜਿਹੜੇ ਹੈਗੇ ਨੇ ਉਹ ਵਾਪਸ ਵੀ ਜਾ ਰਹੇ ਨੇ। ਪਰ ਜੋ ਵੀ ਮੋਟਰਸਾਈਕਲਾਂ ਦੇ ਉੱਪਰ ਆਉਂਦੇ ਨੇ ਤਾਂ ਉਹਨਾਂ ਨੂੰ ਇੱਕ ਜ਼ਰੂਰ ਬੇਨਤੀ ਆ ਵੀ ਉਹ ਆਪਣੇ ਬਾਈਕ ਜਿਹੜੇ ਧਿਆਨ ਨਾਲ ਜ਼ਰੂਰ ਚਲਾਇਆ ਕਰਨ, ਕਿਉਂਕਿ ਆਹ ਦਿਨਾਂ ਦੇ ਵਿੱਚ ਜਿਹੜੀ ਟ੍ਰੈਫਿਕ ਵੀ ਬਹੁਤ ਜ਼ਿਆਦਾ ਹੁੰਦੀ ਹੈਗੀ। ਸੋ ਉਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਜੱਟ ਜਿਉਣਾ ਮੋੜ ਦੀ ਸਮਾਧ ਤੇ, ਤੁਹਾਨੂੰ ਉਹ ਵੀ ਜਿਹੜਾ ਸਮਾਧ ਆ ਜ਼ਰੂਰ ਉਹਦੇ ਦਰਸ਼ਨ ਕਰਵਾਵਾਂਗੇ ਤੇ ਉਹਦਾ ਇਤਿਹਾਸ ਵੀ ਜ਼ਰੂਰ ਤੁਹਾਨੂੰ ਦੱਸਾਂਗੇ। ਦੋਸਤੋ, ਅੱਜ ਤੁਹਾਨੂੰ ਜੱਟ ਜਿਉਣੇ ਮੋੜ ਦੀ ਸਮਾਧ ਦੇ ਦਰਸ਼ਨ ਕਰਵਾਉਣੇ ਆ ਵੀ ਜੱਟ ਜਿਉਣਾ ਮੋੜ ਮਾਤਾ ਨੈਣਾ ਦੇਵੀ ਦਾ ਜਿਹੜਾ ਬਹੁਤ ਵੱਡਾ ਭਗਤ ਸੀਗਾ, ਜਦੋਂ ਆਪਣੇ ਭਰਾ ਦੇ ਕਤਲ ਦਾ ਬਦਲਾ ਲੈਣ ਤੋਂ ਬਾਅਦ ਮੰਦਿਰ 'ਚ ਸੋਨੇ ਦਾ ਸੱਤਰ ਚੜਾਉਣ ਆਇਆ ਸੀਗਾ ਤਾਂ ਪੁਲਿਸ ਨੇ ਚਾਰੇ ਪਾਸਿਆਂ ਤੋਂ ਜਿਉਣੇ ਨੂੰ ਘੇਰਾ ਪਾ ਲਿਆ ਸੀ। ਮਾਂ ਨੈਣਾ ਦੇਵੀ ਨੇ ਬਚਨ ਕੀਤਾ ਸੀ ਵੀ ਜਿਉਣੇ, ਇਸ ਪਹਾੜੀ ਤੋਂ ਛਾਲ ਮਾਰ ਦੀਂ, ਤੇਰਾ ਕੁਝ ਵੀ ਬਾਲ ਵਿੰਗਾ ਨਹੀਂ ਹੋਵੇਗਾ। ਪਰ ਜਿਉਣਾ ਮੋੜ ਮਾਂ ਨੈਣਾ ਦੇਵੀ ਦੇ ਬਚਨਾਂ ਤੇ ਪੂਰਾ ਨਹੀਂ ਉਤਰ ਸਕਿਆ। ਦੋਸਤੋ, ਇਸ ਜਗ੍ਹਾ ਦੇ ਉੱਪਰ ਜਿਹੜੀ ਜਿਉਣੇ ਮੋੜ ਦੀ ਸਮਾਧ ਬਣੀ ਹੋਈ ਆ। ਜਿਉਣਾ ਮੋੜ ਸੰਗਰੂਰ ਜ਼ਿਲ੍ਹੇ ਦੇ ਪਿੰਡ ਮੌੜਾਂ ਦਾ ਰਹਿਣ ਵਾਲਾ ਸੀਗਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਵੀ ਇਸ ਜਗ੍ਹਾ ਦੇ ਉੱਪਰ ਜਿਹੜੀ ਜੱਟ ਜਿਉਣੇ ਮੋੜ ਦੀ ਸਮਾਧ ਬਣੀ ਹੋਈ ਆ। ਬਹੁਤ ਸਾਰੇ ਲੋਕ ਇਸ ਜਗ੍ਹਾ ਨੂੰ ਜਿਹੜਾ ਦੇਖਣ ਜ਼ਰੂਰ ਆਉਂਦੇ ਨੇ। ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।